ਚੋਣ ਕਮਿਸ਼ਨ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਨਗਰ ਨਿਗਮਾਂ ਦੀਆਂ ਚੋਣਾਂ ਜਿਹੜੀਆਂ ਕਾਫੀ ਦੇਰ ਤੋਂ ਲਟਕੀਆਂ ਹੋਈਆਂ ਸੀ, ਪੰਜਾਬ ਸਰਕਾਰ ਨਹੀਂ ਸੀ ਕਰਾ ਰਹੀ, ਉਹ ਹੁਣ 21 ਦਸੰਬਰ ਨੂੰ ਨਗਰ ਨਿਗਮਾਂ ਦੀ ਚੋਣ ਹੋਏਗੀ। 13 ਦਸੰਬਰ ਨੂੰ ਕਾਗਜ਼ ਭਰੇ ਜਾਣਗੇ, 14 ਦਸੰਬਰ ਨੂੰ ਕਾਗਜ਼ਾਂ ਦੇ ਪੜਤਾਲ ਹੋਏਗੀ ਤੇ 21 ਨੂੰ ਵੋਟਾਂ ਪੈਣਗੀਆਂ। ਔਰ ਨਾਲ ਹੀ 20 ਪਿੰਡ ਗਿੱਦੜਬਾਹਾ ਜ਼ਿਲ੍ਹੇ ਦੇ, ਜਿਨ੍ਹਾਂ ਦੇ ਵਿੱਚ ਪੰਚਾਇਤੀ ਚੋਣਾਂ, ਸਰਪੰਚੀ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ, ਉੱਥੇ ਵੀ ਦੁਬਾਰਾ ਸਰਪੰਚੀ ਦੀਆਂ, ਪੰਚਾਇਤੀ ਦੀਆਂ ਚੋਣਾਂ ਉਹਨਾਂ 20 ਪਿੰਡਾਂ 'ਚ ਗਿੱਦੜਬਾਹਾ ਦੇ ਵਿੱਚ ਹੋਣਗੀਆਂ। ਗਿੱਦੜਬਾਹਾ ਦੇ ਉਹਨਾਂ 20 ਪਿੰਡਾਂ ਦੇ ਵਿੱਚ ਇਸ ਕਰਕੇ ਪੰਚਾਇਤੀ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ ਕਿਉਂਕਿ ਉੱਥੇ ਦੋਸ਼ ਲੱਗੇ ਸੀ ਕਿ ਘਪਲਾ ਹੋ ਰਿਹਾ, ਧਾਂਦਲੀ ਹੋ ਰਹੀ ਹੈ, ਗੜਬੜ ਹੋ ਰਹੀ ਹੈ। ਲੋਕਾਂ ਦੇ ਦੋਸ਼ ਸੀ ਕਿ ਸਾਡੇ ਕਾਗਜ਼ ਧੱਕੇ ਨਾਲ ਰੱਦ ਕਰਾਏ ਜਾ ਰਹੇ ਨੇ ਤੇ ਫਿਰ ਚੋਣ ਕਮਿਸ਼ਨ ਨੇ ਉਹਨਾਂ 20 ਪਿੰਡਾਂ ਦੀ ਪੰਚਾਇਤੀ ਚੋਣ ਰੱਦ ਕਰ ਦਿੱਤੀ ਸੀ ਤੇ ਹੁਣ ਉੱਥੇ ਦੁਬਾਰਾ ਵੋਟਾਂ ਪੈਣਗੀਆਂ। ਉਧਰ ਨਗਰ ਨਿਗਮਾਂ ਦੇ ਵਿੱਚ ਅੰਮ੍ਰਿਤਸਰ ਨਗਰ ਨਿਗਮ, ਪਟਿਆਲਾ, ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਨਗਰ ਨਿਗਮਾਂ ਦੀਆਂ ਚੋਣਾਂ ਜਿਹੜੀਆਂ ਨੇ ਉਹ ਦੁਬਾਰਾ ਹੋਣਗੀਆਂ। ਪਿਛਲੇ ਟਾਈਮ ਤੋਂ ਇਹ ਕੇਸ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ ਸੀ। ਤੁਹਾਨੂੰ ਪਤਾ ਹੈ ਜਿਵੇਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਸਰਪੰਚਾਂ ਤੇ ਪੰਚਾਇਤਾਂ ਨੂੰ ਬਹੁਤ ਟਾਈਮ ਪਹਿਲਾਂ ਦਾ ਭੰਗ ਕਰ ਦਿੱਤਾ ਹੋਇਆ ਸੀ, ਪਰ ਦੁਬਾਰਾ ਪੰਚਾਇਤੀ ਚੋਣਾਂ ਕਰਵਾ ਨਹੀਂ ਰਹੀ ਸੀ। ਫਿਰ ਇਹ ਮਸਲਾ ਹਾਈ ਕੋਰਟ ਗਿਆ, ਹਾਈ ਕੋਰਟ ਨੇ ਫਿਰ ਹੁਕਮ ਕੀਤੇ ਔਰ ਹਾਈ ਕੋਰਟ ਦੇ ਬਾਰ-ਬਾਰ ਖਿੱਚਣ ਤੋਂ ਬਾਅਦ ਪੰਜਾਬ ਸਰਕਾਰ ਨੇ ਸਰਪੰਚੀ ਦੀਆਂ ਵੋਟਾਂ ਦਾ ਐਲਾਨ ਕੀਤਾ ਸੀ। ਇਸੇ ਹੀ ਤਰ੍ਹਾਂ ਨਗਰ ਨਿਗਮਾਂ ਦੀਆਂ ਚੋਣਾਂ ਕਾਫੀ ਟਾਈਮ ਤੋਂ ਹਾਈ ਕੋਰਟ ਦੇ ਵਿੱਚ ਮਸਲਾ ਗਿਆ ਹੋਇਆ ਸੀਗਾ ਔਰ ਹਾਈ ਕੋਰਟ ਬਾਰ-ਬਾਰ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਨਗਰ ਨਿਗਮ ਚੋਣਾਂ ਕਰਵਾਉਣ ਦੇ ਲਈ ਹਦਾਇਤ ਕਰ ਰਹੀ ਸੀ, ਪਰ ਪੰਜਾਬ ਸਰਕਾਰ ਐਲਾਨ ਨਹੀਂ ਸੀ ਕਰ ਰਹੀ। ਫਿਰ ਇਹ ਮਸਲਾ ਉੱਪਰਲੀ ਸਿਖਰਲੀ ਅਦਾਲਤ ਦੇ ਵਿੱਚ ਗਿਆ ਤਾਂ ਉੱਥੇ ਫਿਰ ਜਦੋਂ ਫੈਸਲੇ ਆਏ ਤਾਂ ਅੱਜ ਚੋਣ ਕਮਿਸ਼ਨ ਨੇ ਪੰਜਾਬ ਦੇ ਵਿੱਚ ਵੋਟਾਂ ਪਾਉਣ ਦਾ ਐਲਾਨ ਕਰ ਦਿੱਤਾ ਹੈ ਤੇ 21 ਦਸੰਬਰ ਨੂੰ ਜਿਹੜੀਆਂ ਨਗਰ ਨਿਗਮਾਂ ਨੇ ਉਹਦੀਆਂ ਚੋਣਾਂ ਤੇ 15 ਦਸੰਬਰ ਨੂੰ ਪੰਚਾਇਤੀ ਚੋਣਾਂ ਉਹਨਾਂ 20 ਪਿੰਡਾਂ ਦੇ ਵਿੱਚ ਹੋਣਗੀਆਂ। ਗਿੱਦੜਬਾਹਾ ਦੇ 20 ਪਿੰਡ ਜਿਨ੍ਹਾਂ ਦੇ ਵਿੱਚ ਰੱਦ ਹੋਈਆਂ ਸੀ, 15 ਦਸੰਬਰ ਨੂੰ ਇਹ ਚੋਣਾਂ ਸਰਪੰਚਾਂ ਦੀਆਂ, ਪੰਚਾਇਤਾਂ ਦੀਆਂ ਹੋਣਗੀਆਂ। ਇਹਦੇ ਉੱਪਰ ਹੁਣ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਸਰਪੰਚੀ ਦੀਆਂ ਚੋਣਾਂ ਜਾਂ ਨਗਰ ਨਿਗਮਾਂ ਦੀਆਂ ਚੋਣਾਂ ਲੇਟ ਕੀਤੀਆਂ ਨੇ ਤੇ ਕੋਰਟਾਂ ਦੇ, ਅਦਾਲਤਾਂ ਦੇ ਕਹਿਣ ਦੇ, ਬਾਰ-ਬਾਰ ਕਹਿਣ ਤੋਂ ਬਾਅਦ ਕਰਾਈਆਂ ਨੇ, ਕੀ ਇਹ ਠੀਕ ਹੈ ਜਾਂ ਗਲਤ ਹੈ? ਹੁਣ ਅਗਲਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਪਹਿਲਾਂ ਪੰਚਾਇਤੀ ਚੋਣਾਂ ਹੋਈਆਂ ਤਾਂ ਭਗਵੰਤ ਮਾਨ ਸਾਹਿਬ ਹੋਰਾਂ ਨੇ ਕਿਹਾ ਸੀ ਕਿ ਜਿਹੜੇ ਸਰਪੰਚ ਤੇ ਪੰਚਾਇਤਾਂ ਖੜਨਗੀਆਂ ਉਹ ਕਿਸੇ ਪਾਰਟੀ ਦੇ ਨਹੀਂ ਹੋਣਗੇ। ਭਗਵੰਤ ਮਾਨ ਕਹਿੰਦੇ ਰਹੇ ਕਿ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਉਹ ਸਾਰੇ ਪਿੰਡ ਦਾ ਸਾਂਝਾ ਹੋਣਾ ਚਾਹੀਦਾ। ਤੇ ਬਾਅਦ ਚ ਜਿਸ ਦਿਨ ਦਿੱਲੀ ਦੇ ਵਿੱਚ ਭਗਵੰਤ ਮਾਨ ਇੱਕ ਸਮਾਗਮ 'ਚ ਬੋਲ ਰਹੇ ਸੀ ਤਾਂ ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਕਿ ਸਾਡੇ ਪੰਜਾਬ ਦੇ ਵਿੱਚ ਲਗਭਗ 90% ਪਿੰਡਾਂ 'ਚ ਸਾਡੀ ਪਾਰਟੀ ਦੇ ਝਾੜੂ ਦੇ ਸਰਪੰਚ ਬਣੇ ਨੇ। ਹੁਣ ਕੀ ਭਗਵੰਤ ਮਾਨ ਸਾਹਿਬ ਦੀ ਇਹ ਨੀਤੀ ਠੀਕ ਹੈ? ਇੱਕ ਪਾਸੇ ਤਾਂ ਉਹ ਇਹ ਕਹਿੰਦੇ ਰਹੇ ਕਿ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਉਹ ਪਿੰਡ ਦਾ ਸਾਂਝਾ ਹੋਣਾ ਚਾਹੀਦਾ ਹੈ, ਤੇ ਦੂਜੇ ਪਾਸੇ ਉਹ ਦਿੱਲੀ ਜਾ ਕੇ ਕਹਿ ਰਹੇ ਸੀ ਕਿ 90% ਸਰਪੰਚ ਜਿਹੜੇ ਨੇ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਝਾੜੂ ਦੇ ਬਣੇ ਨੇ। ਹੁਣ ਕੀ ਇਹ ਡਬਲ ਦੋਗਲੀ ਗੱਲ ਨਹੀਂ ਹੈ? ਹੁਣ ਅਗਲੀ ਗੱਲ, ਜਦੋਂ ਪੰਚਾਇਤੀ ਚੋਣਾਂ ਹੋਈਆਂ ਤਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹ ਦੋਸ਼ ਲੱਗੇ ਕਿ ਜਿਹੜੀ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਇਹ ਪੰਚਾਇਤੀ ਚੋਣਾਂ ਦੇ ਵਿੱਚ ਧੱਕਾ ਕਰ ਰਹੀ ਹੈ, ਵਿਰੋਧੀਆਂ ਦੇ ਕਾਗਜ਼ ਰੱਦ ਕਰਾ ਰਹੀ ਹੈ। ਤੇ ਬਹੁਤ ਵੱਡੀ ਗਿਣਤੀ ਲੋਕਾਂ ਨੇ ਜਦੋਂ ਇਹ ਰੌਲਾ ਪਾਇਆ ਤਾਂ ਫਿਰ 20 ਪਿੰਡਾਂ ਦੀ, ਗਿੱਦੜਬਾਹਾ ਦੇ 20 ਪਿੰਡਾਂ ਦੀ ਚੋਣ ਜਿਹੜੀ ਆ ਉਹ ਤਾਂ ਰੱਦ ਹੀ ਕਰ ਦਿੱਤੀ ਗਈ ਸੀ। ਉੱਥੇ ਹੁਣ ਦੁਬਾਰਾ ਵੋਟਾਂ 15 ਨੂੰ ਪੈਣਗੀਆਂ, ਪਰ ਬਾਕੀ ਕਾਫੀ ਸਾਰੇ ਸੈਂਕੜੇ ਪਿੰਡ ਹਾਈ ਕੋਰਟ 'ਚ ਗਏ ਸੀਗੇ। ਹਾਈ ਕੋਰਟ ਨੇ ਉੱਥੇ ਉਹਨਾਂ ਦੀਆਂ ਪਟੀਸ਼ਨਾਂ ਪਹਿਲਾਂ ਤਾਂ ਉਹਨਾਂ ਤੇ ਗੌਰ ਕੀਤਾ, ਪਰ ਬਾਅਦ ਦੇ ਵਿੱਚ ਹਾਈ ਕੋਰਟ ਨੇ ਉਹ ਪਟੀਸ਼ਨਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ, ਉਹ ਕੇਸ ਬੰਦ ਕਰ ਦਿੱਤੇ ਸੀ ਤੇ ਫਿਰ ਉਹਨਾਂ ਪਿੰਡਾਂ ਦੇ ਵਿੱਚ ਵੋਟਾਂ ਪਈਆਂ ਸੀ। ਤੇ ਉਸ ਤੋਂ ਬਾਅਦ ਫਿਰ ਅੱਜ ਜਦੋਂ ਭਗਵੰਤ ਮਾਨ ਇਹ ਦਾਅਵਾ ਕਰ ਰਹੇ ਨੇ ਕਿ 90% ਪਿੰਡਾਂ ਦੇ ਵਿੱਚ ਸਾਡੀਆਂ ਪੰਚਾਇਤਾਂ ਬਣੀਆਂ ਨੇ, ਤਾਂ ਇੱਥੇ ਕੀ ਭਗਵੰਤ ਮਾਨ ਨੂੰ ਕਿੱਦਾਂ ਪਤਾ ਲੱਗਿਆ ਕਿ 100 ਚੋਂ 90 ਪਿੰਡਾਂ 'ਚ ਜਾਂ 90% ਪਿੰਡਾਂ ਦੇ ਵਿੱਚ ਝਾੜੂ ਵਾਲੇ ਸਰਪੰਚ ਬਣੇ ਨੇ? ਕੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਫਿਰ ਇਹ ਜਿਹੜਾ ਬਿਆਨ ਦਿੱਤਾ ਕਿ ਸਰਪੰਚ ਪਾਰਟੀ ਦਾ ਨਹੀਂ ਪਿੰਡ ਦਾ ਹੋਣਾ ਚਾਹੀਦਾ, ਇਹ ਫਿਰ ਦੂਜੀਆਂ ਪਾਰਟੀਆਂ ਵਾਸਤੇ, ਆਮ ਲੋਕਾਂ ਵਾਸਤੇ ਹੀ ਸੀ? ਉਹਨਾਂ ਤੇ ਆਪਦੇ ਤੇ ਕੋਈ ਨਿਯਮ ਨਹੀਂ ਲਾਗੂ ਹੁੰਦਾ, ਉਹਨਾਂ ਤੇ ਆਪਦੇ ਤੇ ਕੋਈ ਰੂਲ ਨਹੀਂ ਲਾਗੂ ਹੁੰਦਾ? ਇਹ ਸਵਾਲ ਖੜਾ ਹੋਇਆ। ਗੱਲ ਇਕੱਲੇ ਭਗਵੰਤ ਮਾਨ ਦੀ ਨਹੀਂ, ਗੱਲ ਖਰੀ ਹੈ। ਪਿਛਲੀਆਂ ਸਰਕਾਰਾਂ ਜਦੋਂ ਰਹੀਆਂ, ਕਾਂਗਰਸ ਦੀ, ਅਕਾਲੀ ਦਲ ਦੀ, ਉਦੋਂ ਵੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੜਬੜਾਂ ਹੁੰਦੀਆਂ ਰਹੀਆਂ, ਰੌਲੇ ਪੈਂਦੇ ਰਹੇ ਔਰ ਉਦੋਂ ਵੀ ਬਹੁਤ ਵੱਡੇ ਪੱਧਰ ਤੇ ਦੋਸ਼ ਲੱਗਦੇ ਰਹੇ ਕਿ ਵਕਤ ਦੀ ਜਿਹੜੀ ਸਰਕਾਰ ਹੈ ਉਹ ਧੱਕਾ ਕਰ ਰਹੀ ਹੈ, ਦੂਜਿਆਂ ਦੇ ਕਾਗਜ਼ ਰੱਦ ਕਰਾ ਕੇ ਆਪਦੇ ਸਰਪੰਚ ਬਣਾ ਰਹੀ ਹੈ। ਇਸੇ ਤਰ੍ਹਾਂ ਹੀ ਹੁਣ ਆਮ ਆਦਮੀ ਪਾਰਟੀ 'ਚ ਰੌਲਾ ਪਿਆ। ਦੇਖੋ, ਪਹਿਲਿਆਂ ਨੇ ਜੋ ਕੀਤਾ ਉਹ ਵੀ ਗਲਤ ਸੀ, ਜੋ ਰੌਲਾ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਪਿਆ ਇਹ ਉਸ ਤੋਂ ਵੀ ਗਲਤ ਇਸ ਕਰਕੇ ਹੈ ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਬਦਲਾਅ ਕਰ ਦੇਣਾ, ਇਨਕਲਾਬ ਕਰ ਦੇਣਾ, ਜਿੰਨੇ ਵੀ ਧੱਕੇ ਜਾਂ ਵਿਤਕਰੇ ਜਾਂ ਬਦਮਾਸ਼ੀਆਂ ਹੁੰਦੀਆਂ ਨੇ ਕਿਸੇ ਵੀ ਕੰਮ 'ਚ ਉਹ ਅਸੀਂ ਬੰਦ ਕਰ ਦੇਣੀਆਂ ਨੇ। ਪਰ ਆਮ ਆਦਮੀ ਪਾਰਟੀ ਵੇਲੇ ਵੀ ਵੱਡੀ ਗਿਣਤੀ ਪਿੰਡਾਂ ਦੇ ਜਦੋਂ ਇਹੀ ਦੋਸ਼ ਲੱਗੇ ਨੇ ਤੇ ਫਿਰ ਭਗਵੰਤ ਮਾਨ ਨੇ ਮੋਹਰ ਲਾ ਦਿੱਤੀ ਉਸ ਦੋਸ਼ ਦੇ ਉੱਪਰ ਜਦੋਂ ਉਹਨਾਂ ਨੇ ਕਿਹਾ ਕਿ 90% ਪਿੰਡਾਂ 'ਚ ਸਾਡੇ ਸਰਪੰਚ ਬਣੇ ਨੇ, ਤਾਂ ਇੱਕ ਤਰ੍ਹਾਂ ਨਾਲ ਮੋਹਰ ਹੋ ਗਈ ਕਿ ਜਿਹੜਾ ਰੌਲਾ ਲੋਕ ਪਾਉਂਦੇ ਸੀ ਕਿ ਆਮ ਆਦਮੀ ਪਾਰਟੀ ਆਪਦੇ ਸਰਪੰਚ ਬਣਾਉਣ ਦਾ ਯਤਨ ਕਰ ਰਹੀ ਹੈ, ਤਾਂ ਉਹ ਗੱਲ ਠੀਕ ਸਾਬਤ ਹੋਈ, ਕਿਉਂਕਿ ਮਾਨ ਸਾਹਿਬ ਨੇ ਖੁਦ ਹੀ ਇਹ ਗੱਲ ਕਬੂਲ ਲਈ। ਹੁਣ ਜਿਹੜੀਆਂ ਚੋਣਾਂ ਇਹ ਹੋਣੀਆਂ ਨੇ, 15 ਨੂੰ ਦੁਬਾਰਾ ਸਰਪੰਚਾਂ ਤੇ ਪੰਚਾਇਤਾਂ ਦੀਆਂ 20 ਪਿੰਡਾਂ 'ਚ, ਤੇ 21 ਦਸੰਬਰ ਨੂੰ ਜਿਹੜੀਆਂ ਹੋਣੀਆਂ ਨੇ ਨਗਰ ਨਿਗਮਾਂ ਦੀਆਂ, ਇਹਨਾਂ ਦੇ ਵਿੱਚ ਕਿੰਨੀ ਕੁ ਇਮਾਨਦਾਰੀ ਨਾਲ ਇਲੈਕਸ਼ਨ ਕਰਾਏ ਜਾਣਗੇ? ਵੇਖੋ, ਜਿਹੜੀ ਪਾਰਟੀ ਦੀ ਸੱਤਾ ਹੁੰਦੀ ਆ, ਜੇ ਉਹ ਇਮਾਨਦਾਰੀ ਨਾਲ ਨਾ ਚੱਲੇ ਤਾਂ ਉਹ ਕਾਫੀ ਕੁਝ ਆਪਦੇ ਪੱਖ 'ਚ ਕਰ ਹੀ ਲੈਂਦੀ ਆ। ਕਿਵੇਂ? ਕਿਉਂਕਿ ਸਾਰੇ ਅਫਸਰ ਉਸ ਪਾਰਟੀ ਦੀ ਮੰਨਦੇ ਹੁੰਦੇ ਆ, ਸਾਰੇ ਦਫ਼ਤਰਾਂ 'ਚ ਉਸ ਪਾਰਟੀ ਦੀ ਚੱਲਦੀ ਹੈ, ਜਿੱਥੇ ਕਾਗਜ਼ ਭਰਨ ਲੋਕ ਆਉਂਦੇ ਨੇ ਉੱਥੇ ਵੀ ਜਿਹੜੀ ਰਾਜ ਕਰਨ ਵਾਲੀ ਪਾਰਟੀ ਆ ਉਹਦੀ ਚੱਲਦੀ ਹੈ। ਮਤਲਬ ਕਾਗਜ਼ ਰੱਦ ਕਰਨੇ ਜਾਂ ਪ੍ਰਵਾਨ ਕਰਨੇ ਜਿਹੜੇ ਅਫਸਰਾਂ ਨੇ, ਉਹ ਵੀ ਉਹ ਸਰਕਾਰ ਵਾਲੀ ਪਾਰਟੀ ਦੀ ਮੰਨਦੇ ਹੁੰਦੇ ਨੇ। ਮੰਨ ਲਓ ਕਿ ਕੋਈ ਮੰਤਰੀ ਜਾਂ ਕੋਈ ਮੁੱਖ ਮੰਤਰੀ ਜਾਂ ਸਰਕਾਰ ਚਲਾਉਣ ਵਾਲੀ ਪਾਰਟੀ ਅਫਸਰ ਨੂੰ ਕੋਈ ਮਤਲਬ ਮਾੜੀ ਮੋਟੀ ਵੀ ਕੋਈ ਡਾਇਰੈਕਸ਼ਨ ਦੇਵੇ, ਤਾਂ ਕੀ ਅਫਸਰ ਉਹਦੀ ਨਹੀਂ ਮੰਨਣਗੇ? 100 ਚੋਂ ਇੱਕ ਅਫਸਰ ਹੁੰਦਾ ਜਿਹੜਾ ਅਸੂਲਾਂ ਤੇ ਅੜਦਾ ਜਾਂ ਉਹ ਕਹਿ ਦਿੰਦਾ ਕਿ ਮੈਂ ਨਹੀਂ ਗਲਤ ਕਰਨਾ, ਫਿਰ ਉਹਦੀ ਡਿਊਟੀ ਨਹੀਂ ਲੱਗਦੀ ਹੁੰਦੀ। ਤੇ ਬਾਕੀ ਜਿਹੜੇ ਨੇ ਉਹਨਾਂ ਸਾਰੇ ਅਫਸਰਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀ ਸਰਕਾਰ 'ਚ ਰਹਿਣਾ, ਇਹਨਾਂ ਦੀ ਸਰਕਾਰ 'ਚ ਕੰਮ ਕਰਨਾ, ਸਰਕਾਰ ਇਹਨਾਂ ਦੀ ਆ, ਇਹ ਫਿਰ ਬਹੁਤ ਸਖਤੀ ਵੀ ਕਰਨਗੇ, ਇਹ ਫਿਰ ਕਈ ਕੇਸਾਂ ਦੇ ਵਿੱਚ ਵੀ ਫਸਾ ਸਕਦੀ ਹੈ ਪਾਰਟੀ, ਕਿਉਂਕਿ ਸਰਕਾਰ ਜਿਹੜੀ ਪਾਰਟੀ ਦੀ ਹੈ। ਤਾਂ ਫਿਰ ਉਹ ਅਫਸਰ ਆਪ ਮੁਹਾਰੇ ਹੀ ਉਸ ਪਾਰਟੀ ਦੀ ਮੰਨਦੇ ਨੇ, ਉਹਦੇ ਮੁਤਾਬਕ ਕੰਮ ਕਰਦੇ ਨੇ। ਤੇ ਇੱਥੇ ਹੁਣ ਜ਼ਿੰਮੇਵਾਰੀ ਬਣਦੀ ਹੈ ਚੋਣ ਕਮਿਸ਼ਨ ਦੀ। ਚੋਣ ਕਮਿਸ਼ਨ ਨੂੰ ਇਹ ਚਾਹੀਦਾ ਹੈ ਕਿ ਅਜਿਹੀ ਕੋਈ ਹਾਲਾਤ ਉਹ ਪੈਦਾ ਹੀ ਨਾ ਹੋਣ ਦੇਵੇ ਜਿਹਦੇ ਵਿੱਚ ਅਜਿਹਾ ਕੁਝ ਹੋ ਸਕਦਾ ਹੋਵੇ। ਆ ਗਿੱਦੜਬਾਹਾ 'ਚ ਚੋਣਾਂ ਹੋਈਆਂ, ਉੱਥੇ ਵੱਡੇ ਦੋਸ਼ ਵੱਖ-ਵੱਖ ਉਮੀਦਵਾਰਾਂ ਦੇ ਉੱਪਰ ਲੱਗੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਡਿੰਪੀ ਢਿੱਲੋਂ ਹੈ ਉਹਦੇ ਤੇ ਵੀ, ਚਾਹੇ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਉਹਦੇ ਤੇ ਵੀ, ਚਾਹੇ ਮਨਪ੍ਰੀਤ ਬਾਦਲ ਜਿਹੜਾ ਭਾਜਪਾ ਦਾ ਕੈਂਡੀਡੇਟ ਸੀ ਉਹਦੇ ਤੇ ਵੀ ਦੋਸ਼ ਲੱਗੇ ਚੋਣ ਨਿਯਮਾਂ ਨੂੰ ਤੋੜਨ ਦੇ। ਉੱਥੇ ਚੋਣ ਕਮਿਸ਼ਨ ਨੇ ਨੋਟਿਸ ਵੀ ਭੇਜੇ, ਪਰ ਨੋਟਿਸ ਭੇਜਣ ਤੋਂ ਬਾਅਦ ਵੀ ਕਾਰਵਾਈ ਕੀ ਹੋਈ ਅਜੇ ਤੱਕ ਤਾਂ ਪਤਾ ਨਹੀਂ ਲੱਗਾ। ਕਾਰਵਾਈ ਕੀ ਹੋਵੇਗੀ ਅਜੇ ਤੱਕ ਕੋਈ ਪਤਾ ਨਹੀਂ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਦੁਬਾਰਾ ਫਿਰ ਮੈਂ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਐਲਾਨ ਫਿਰ ਹੋਇਆ। ਇੱਕ ਤਾਂ ਨਗਰ ਨਿਗਮਾਂ ਦੀਆਂ ਚੋਣਾਂ ਹੋਣਗੀਆਂ ਤੇ ਦੂਜਾ ਪੰਚਾਇਤਾਂ ਦੀਆਂ। ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਨੇ ਉਹ 20 ਪਿੰਡਾਂ ਦੇ ਵਿੱਚ ਹੋਣਗੀਆਂ ਜਿੱਥੇ ਰੱਦ ਕਰ ਦਿੱਤੀਆਂ ਗਈਆਂ ਸੀ, ਉਹ 20 ਪਿੰਡ ਗਿੱਦੜਬਾਹਾ ਹਲਕੇ ਦੇ ਨੇ। ਤੇ ਨਗਰ ਨਿਗਮਾਂ ਦੀਆਂ ਚੋਣਾਂ ਪੂਰੇ ਪੰਜਾਬ ਦੇ ਵਿੱਚ ਹੋਣਗੀਆਂ, ਜਿੱਥੇ ਜਿੱਥੇ ਨਗਰ ਨਿਗਮਾਂ ਦੀਆਂ ਚੋਣਾਂ ਰਹਿੰਦੀਆਂ ਸੀ, ਚਾਹੇ ਉਹ ਅੰਮ੍ਰਿਤਸਰ, ਚਾਹੇ ਉਹ ਜਲੰਧਰ ਹੈ, ਚਾਹੇ ਪਟਿਆਲਾ, ਚਾਹੇ ਫਗਵਾੜਾ ਤੇ ਚਾਹੇ ਲੁਧਿਆਣਾ। ਜਿਹੜੇ ਵੱਡੇ ਮਹਾਨਗਰ ਨੇ ਉੱਥੇ ਨਗਰ ਨਿਗਮਾਂ ਦੀਆਂ ਚੋਣਾਂ ਹੁਣ ਦੁਬਾਰਾ ਹੋਣਗੀਆਂ। ਤਾਂ ਇਸ ਤੋਂ ਬਾਅਦ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਜਿਹੜਾ ਉਹ ਕੀਤਾ ਹੈ। ਸਰਪੰਚੀ ਦੀਆਂ ਚੋਣਾਂ 15 ਦਸੰਬਰ ਨੂੰ ਤੇ ਨਗਰ ਨਿਗਮਾਂ ਦੀਆਂ 21 ਦਸੰਬਰ ਨੂੰ ਹੋਣਗੀਆਂ। ਔਰ ਚੋਣ ਕਮਿਸ਼ਨ ਨੇ ਇਹ ਵੀ ਅੱਜ ਦੱਸ ਦਿੱਤਾ ਕਿ ਕਾਗਜ਼ 13 ਤਰੀਕ ਨੂੰ ਭਰੇ ਜਾਣਗੇ ਤੇ ਕਾਗਜ਼ 14 ਤਰੀਕ ਨੂੰ ਕਾਗਜ਼ਾਂ ਦੀ ਪੜਤਾਲ ਹੋਏਗੀ ਤੇ ਜਿਨ੍ਹਾਂ ਦੇ ਗਲਤ ਪਾਏ ਗਏ ਉਹ ਰੱਦ ਵੀ ਕੀਤੇ ਜਾ ਸਕਦੇ ਨੇ। ਪਰ ਇੱਥੇ ਇੱਕ ਖਦਸ਼ਾ ਇਹ ਹੈ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਪਹਿਲਾਂ ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ ਤਾਂ ਬਹੁਤ ਸਾਰੇ ਲੋਕਾਂ ਨੇ ਪਿੰਡਾਂ 'ਚੋਂ ਇਹ ਰੌਲਾ ਪਾਇਆ ਸੀ ਕਿ ਰਾਜ ਕਰਨ ਵਾਲੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਨਜਾਇਜ਼ ਕਰਵਾ ਰਹੀ ਹੈ, ਧੱਕਾ ਕਰਵਾ ਰਹੀ ਹੈ ਅਫਸਰਾਂ ਤੋਂ, ਤੇ ਬਹੁਤ ਸਾਰੇ ਲੋਕਾਂ ਦੇ ਨਜਾਇਜ਼ ਤੌਰ ਤੇ ਕਾਗਜ਼ ਰੱਦ ਕਰਵਾਏ ਜਾ ਰਹੇ ਨੇ। ਤੇ ਉਸ ਤੋਂ ਬਾਅਦ ਹੀ ਫਿਰ ਜਿਹੜਾ 20 ਪਿੰਡ ਜਿਹੜੇ ਗਿੱਦੜਬਾਹਾ ਦੇ ਆ, ਉਹਨਾਂ ਦੀ ਚੋਣ ਮੁਲਤਵੀ ਕੀਤੀ ਗਈ ਸੀ, ਰੱਦ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਹੁਣ ਚੋਣਾਂ ਕਰਵਾਈਆਂ ਜਾਣਗੀਆਂ। ਹੁਣ ਇੱਥੇ ਵੇਖਣਾ ਇਹ ਹੈ ਕਿ ਆਮ ਆਦਮੀ ਪਾਰਟੀ ਹੁਣ ਕੀ ਕਰਦੀ ਹੈ। ਕੀ ਹੁਣ ਤਾਂ ਆਮ ਆਦਮੀ ਪਾਰਟੀ ਰੌਲਾ ਨਹੀਂ ਪੈਣ ਦੇਗੀ, ਅਜਿਹੇ ਦੋਸ਼ ਨਹੀਂ ਲੱਗਣ ਦੇਵੇਗੀ ਜਿਹੋ ਜਿਹੇ ਲੱਗਦੇ ਰਹੇ ਨੇ? ਵੈਸੇ ਆਮ ਆਦਮੀ ਪਾਰਟੀ ਬਦਲਾਅ ਤੇ ਇਨਕਲਾਬ ਦੀ ਗੱਲ ਕਰਕੇ ਆਈ ਸੀ ਤੇ ਆਮ ਆਦਮੀ ਪਾਰਟੀ ਦਾ ਇਹ ਫਰਜ਼ ਤਾਂ ਬਣਦਾ ਹੈ ਕਿ ਉਹ ਅਜਿਹਾ ਰੌਲਾ ਨਾ ਉੱਠਣ ਦੇਵੇ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਵੀ ਉੱਦਾਂ ਹੀ ਧੱਕੇਸ਼ਾਹੀਆਂ ਹੁੰਦੀਆਂ ਜਿਵੇਂ ਪਹਿਲੀਆਂ ਸਰਕਾਰਾਂ ਵੇਲੇ ਹੁੰਦੀਆਂ ਰਹੀਆਂ। ਹੁਣ ਪਹਿਲੀਆਂ ਸਰਕਾਰਾਂ ਵੇਲੇ ਸੱਚੇ ਬਣਦੇ ਨੇ, ਉਹਨਾਂ ਦੇ ਰਾਜ 'ਚ ਵੀ ਬਹੁਤ ਕੁਝ ਗਲਤ ਹੁੰਦਾ ਰਿਹਾ। ਅਕਾਲੀਆਂ ਦੇ, ਕਾਂਗਰਸ ਦੇ ਰਾਜ ਦੇ ਵਿੱਚ ਵੀ ਬੜਾ ਕੁਝ ਗਲਤ ਹੁੰਦਾ ਰਿਹਾ। ਸਰਪੰਚੀ ਦੀਆਂ ਚੋਣਾਂ, ਹੋਰ ਚੋਣਾਂ ਵੇਲੇ ਬਹੁਤ ਕੁਝ ਗੜਬੜਾਂ ਹੁੰਦੀਆਂ ਰਹੀਆਂ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।